ਨਕੋਦਰ ਦੇ ਵਿੱਚ ਮਾਝੋਕ ਸਪੀਕਰ ਸਾਹਿਬ ਨਕੋਦਰ ਦੇ ਅੰਦਰ 1986 ਦੇ ਅੰਦਰ ਪੰਜ ਜਿਹੜੀਆਂ ਪਵਿੱਤਰ ਵੀੜਾ ਸੀਗੀਆਂ ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਗੁਰਦੁਆਰਾ ਸਹਿਬ ਅਰਜਨ ਸਾਹਿਬ ਨਕੋਦਰ ਦੇ ਅੰਦਰ ਜਲੰਧਰ ਦੇ ਨੇੜੇ ਨਕੋਦਰ ਸਾਹਿਬ ਆ ਜੀ ਉਥੇ ਅਰਜਨ ਸਾਹਿਬ ਗੁਰੂ ਗੁਰਦੁਆਰਾ ਅਰਜਨ ਸਾਹਿਬ ਐਡ ਗੁਰਦੁਆਰਾ ਅਰਜਨ ਸਾਹਿਬ ਦੇ ਵਿੱਚ ਪੰਜ ਪਵਿੱਤਰ ਵੀੜਾ ਜਿਹੜੀਆਂ ਉਹ ਅਗਨ ਭੇਟ ਕੀਤੀਆਂ ਗਈਆਂ 2 ਫਰਵਰੀ ਦਾ ਇਹ ਵਾਕਾ ਹੈਗਾ ਔਰ 4 ਫਰਵਰੀ 1986 ਨੂੰ ਜਦੋਂ ਲੋਕ ਜਿਹੜੇ ਨੇਗੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ ਜਦੋਂ ਲੋਕ ਜਿਹੜੇ ਧਰਨਾ ਦੇ ਰਹੇ ਸੀ ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਹੋਇਆ ਔਰ ਉਸੇ ਸਮੇਂ ਚਾਰ ਜਿਹੜੇ ਨੌਜਵਾਨ ਸੀਗੇ ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਜਿਨ੍ਹਾਂ ਵਿੱਚੋਂ ਰਵਿੰਦਰ ਸਿੰਘ ਲਿੱਤਰਾ ਬਲਤੇਰ ਸਿੰਘ ਰਾਮਗੜ੍ਹ ਸ਼ਾਹ ਖਰਸਾ ਤੁਹਾਡੇ ਪਿੰਡੋਂ ਸੀ ਮੈਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਸੀ ਰਣਜੀਤ ਸਿੰਘ ਸੋਰੀ ਬਲਤੇਰ ਸਿੰਘ ਰਾਮਗੜ੍ਹ ਹਾਂ ਰਾਮਗੜ੍ਹ ਚਿਲਮਲ ਸਿੰਘ ਗੁਰਸਿਆਣਾ ਹਰਮਿੰਦਰ ਸਿੰਘ ਇਹ ਚਾਰ ਨੌਜਵਾਨ ਜਿਹੜੇ ਉਸ ਸਮੇਂ ਸ਼ਹੀਦ ਕਰ ਦਿੱਤੇ ਗਏ ਸੀ ਉਸ ਸਮੇਂ ਜਿਹੜੀ ਸਰਕਾਰ ਸੀ ਪੰਜਾਬ ਦੇ ਅੰਦਰ ਜੇ ਮੈਂ ਗਲਤ ਨਾ ਹੋਵਾਂ ਮੈਨੂੰ ਕਰੈਕਟ ਕਰ ਦਿਓ ਜਿੱਥੇ ਵੀ ਮੈਂ ਗਲਤ ਹੋਇਆ ਸਰਦਾਰ ਸੁਰਜੀਤ ਸਿੰਘ ਬਰਨਾਲਾ ਜੀ ਮੁੱਖ ਮੰਤਰੀ ਸੀ ਔਰ ਕੈਪਟਨ ਕਮਲਜੀਤ ਸਿੰਘ ਉਸ ਸਮੇਂ ਹੋਮ ਮਿਨਿਸਟਰ ਸੀਗੇ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਉਸ ਸਮੇਂ ਐਜੂਕੇਸ਼ਨ ਮਿਨਿਸਟਰ ਸੀ ਜਿਨ੍ਹਾਂ ਦੇ ਫਰਜ਼ੰਦ ਸੁਖਪਾਲ ਸਿੰਘ ਖੈਰਾ ਜੀ ਆਈ ਥਿੰਕ ਐਸਐਮਏ ਮੈਂਬਰ ਨੇਗੇ ਇਹਨਾਂ ਦੇ ਫਾਦਰ ਸਾਹਿਬ ਸੀ ਜੇ ਮੈਂ ਗਲਤ ਹਾਂ ਖੈਰਾ ਸਾਹਿਬ ਮੈਨੂੰ ਜਰੂਰ ਦਰਸਤ ਕਰ ਦਿਓ ਤਾਂ ਉਸ ਸਮੇਂ ਇਹ ਜਿਹੜੇ ਵਿਅਕਤੀ ਉਸ ਸਮੇਂ ਦੀ ਵਿਧਾਨ ਸਭਾ ਦੇ ਅੰਦਰ ਮੈਂਬਰ ਵੀ ਸੀਗੇ ਔਰ ਉਸ ਸਮੇਂ ਦੀ ਸਰਕਾਰ ਦੇ ਵਿੱਚ ਸੀਗੇ ਪਰ ਲੇਕਿਨ ਅਫਸੋਸ ਇੱਕ ਵੀ ਐਕਸ਼ਨ ਕੋਈ ਵੀ ਐਫਆਈਆਰ 1986 ਤੋਂ ਲੈ ਕੇ 2022 ਤੱਕ ਕਦੇ ਨਹੀਂ ਹੋਈ ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਤੇਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ ਤਾਂ ਉਸ ਸਮੇਂ ਉਸ ਸਮੇਂ ਦੇ ਮਨਿਸਟਰ ਜਿੰਨਾਂ ਕਿ ਮੈਨੂੰ ਉਸ ਤੋਂ ਪਿੰਡ ਦੇ ਮੁਸਫ਼ੀਕਾਂ ਨੇ ਦੱਸਿਆਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦੇਾਂਗੇ ਮੈਂ ਗੱਲ ਕੰਪਲੀਟ ਕਰਨਾ ਮੈਂ ਕਿਹਾ ਦੇ ਦਿਆ ਇੱਕ ਮਿੰਟ ਜੀ ਮਾ ਜੀ ਹਾਂ ਜੀ ਹਾਂ ਜੀ ਨੇ ਹਾਂਜੀ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ ਔਰ ਸਾਰੇ ਮਿਸਲੀਡਿੰਗ ਫੈਕਟਸ ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜਮਾਨਤ ਜਾਂ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਇਹ ਤੈਨੂੰ ਇੱਥੇ ਬੋਲ ਕੇ ਜਾਂਦੇ ਸਦਨ ਚ ਜੀ ਠੀਕ ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀਗਾ ਪੁਲਿਸ ਭੇਜੀ ਬਲੈਕ ਥੰਡਰਜ਼ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਠੀਕ ਸਰਦਾਰ ਸੁਜੀਤ ਸਿੰਘ ਬਰਨਾਲਾ ਦੀ وزارت ਚੋਂ ਬਤੌਰ ਕੈਬਨਿਟ ਮਿਨਿਸਟਰ ਸਿਵਾ ਦਿੱਤਾ ਸੀਗਾ ਠੀਕ that is how to uphold the values of politics and morality aur jo aastha si darbar sahab di ki aaj ye bill te gal ho rahi ji tusi baajwa sahab ne baajwa sahab ne apni sari gal kar li hai aur to point of order mil gaya hai don't try to handhold speaker please sit down ke bolu ji bolu tusi ki ma ji bolu tusi theek hai becho tusi ਮਾਨਜੋਗ ਸਪੀਕਰ ਸਾਹਿਬ ਬੋਲੋ ਮਾਨਜੋਗ ਸਪੀਕਰ ਸਾਹਿਬ ਸ਼ੌਦਾੜੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਮਾਨਜੋਗ ਸਪੀਕਰ ਸਾਹਿਬ ਕਿਸੇ ਵੀ ਸਪੀਕਰ ਨੂੰ ਡਰਫ ਨਾ ਕੀਤਾ ਜਾਵੇ ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ ਮੇਰੀ ਬੋਲੋ ਬੋਲੋ ਮੈਂ ਚਾਹੁੰਦਾ ਸੀਗਾ ਜਦੋਂ ਮਾਨਜੋਗ ਲੀਡਰ ਆਫ ਦੀ ਆਪੋਜੀਸ਼ਨ ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ ਅੱਜ ਅਸੀਂ ਪਵਿੱਤ੍ਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪਰਕਟ ਕਰਨ ਦੇ ਲਈ ਬਚਾਉਣ ਦੇ ਲਈ ਗੱਲ ਕਰ ਰਹੇ ਹਾਂ ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ ਹਿਸਟਰੀ ਦੇ ਅੰਦਰ ਜਾਣਾ ਚਾਹੀਦਾ ਘਬਰਾਉਣਾ ਨਹੀਂ ਚਾਹੀਦਾ ਮੈਂ ਜਿਹੜੀਆਂ ਆਤਮਾ ਮੈਂ ਇਸ ਦੁਨੀਆ ਤੋਂ ਚਲੀਆਂ ਗਈਆਂ ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਜੁਰਮ ਕੀਤਾ ਜਾਂ ਕੀ ਕੀਤਾ ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ ਉਹਨਾਂ ਦੇ ਪਿੰਡਾਂ 'ਚ ਘਟਦਾਮਾ ਹੋਇਆ ਜਾਂ ਉੱਥੇ ਇਲਾਕੇ 'ਚ ਘਟਦਾਮਾ ਹੋਇਆ ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ ਜਿਹੜੇ ਵੀ ਲੋਕ ਲੰਘਿਆ ਕਰਨਗੇ ਉਹ ਘੱਟੋ-ਘੱਟ ਐਟ ਲੀਸਟ ਬਲਤੀਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ ਗੱਲ ਤਾਂ ਇੱਥੇ ਇੰਨੀ ਕੀ ਆ ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਰਨਿੰਗ ਕਮੈਂਟਰੀ ਲਾਜੀ ਕੀਤੀ ਜਾਵੇ ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ ਮੈਂ ਕੋਈ ਗਲਤ ਗੱਲ ਨਹੀਂ ਵਾਲੀ ਕਰ ਰਿਹਾ ਮੈਂ ਤਾਂ ਕਹਿੰਦਾ ਤੁਹਾਡਾ ਆਪਣਾ ਚੇਰ ਨੋਟ ਡਸਟ ਕੀਤਾ ਜਾਵੇ ਬੜੇ ਬੜੇ ਹੋ ਸੀਗੇ ਚੇਰ ਨੋਟ ਡਸਟ ਕੀਤਾ ਜਾਵੇ ਆਪਣਾ ਮੰਤਰੀ ਜੀ ਚੇਅਰ ਉੱਤੇ ਅਸਟ ਕਰੋ ਜੋ ਵੀ ਕੋਈ ਚੇਅਰ ਵੀ ਆ ਗਿਆ ਤਾਂ ਬਿਣਾ ਕਿਹਾ ਜਾ ਰਿਕਾਰਡ ਨਾ ਕੀਤਾ ਜਾਵੇ ਤੁਸੀਂ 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 ਆਪਣੀ ਤੁਸੀਂ ਬੈਠੋ ਟੀਮਾ ਜੀ ਬੋਲੋ ਤੁਸੀਂ ਐਦਾ ਕਰੋ ਟੀਮਾ ਜੀ ਤੁਸੀਂ ਟੀਮਾ ਜੀ ਸਾਹਿਬ ਬੋਲੋ ਟੀਮਾ ਸਾਹਿਬ ਐਦਾ ਕਰੋ ਲਾਸਟ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੀਆਂ ਪ੍ਰਸਿੱਧੀਆਂ ਕਢਾ ਲਓ ਦੇਖ ਲਓ ਕਿੰਨਾ ਕੁ ਬੋਲਦਾ ਸੀਗਾ ਇਹ ਤਾਂ ਕਾਲੀਦਾਸ ਦੇ ਤਨਵੇ ਚੰਦਾ ਸੀਗਰ ਤੋਂ 15 ਜਨੇ ਪਰਚਾ ਦਰਜ ਹੋਇਆ ਜਦੋਂ 2015 ਚ ਮੈਨੂੰ ਥੋੜਾ ਜਾ ਹੁਣ हट ਕੇ ਮੈਂ ਗੱਲ ਕਰਨੀ ਚਾਹਾਂਗੇ ਬੋਲਣੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ ਮੈਂ ਇਹਨਾਂ ਨੂੰ ਹੱਕ ਕੇ ਦੱਸ ਦਿਆਂ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀ ਕਿਰਦਾਰ ਰਿਹਾ ਮੈਂ ਦੱਸ ਹੀ ਦਿਨਾਗਾ ਮਿਸਟਰ ਤੁਸੀਂ ਸ਼ਾਂਤ ਰਹੋ ਦੋਨਾਂ ਕਿਰਦਾਰ ਮੈਂ ਦੱਸ ਦਵਾਂ ਜਦੋਂ 2015 ਚ ਜਦੋਂ 2015 ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਵੀ ਦੇ ਉੱਤੇ

ਮਿਸਟਰ 2015 ਦੇ ਅੰਦਰ ਇਹ ਰਕਤਾ ਤੇਰੇ ਦੁਆਰਾ ਦਰਦਾਰ ਤੇਰੇ ਦੁਆਰਾ ਲੋਬਿਨੇਟਡ ਮਿਸਟਰ ਸਕਪਾਲ ਸਿੰਘ ਜੀ ਤੁਹਾਡੇ ਦੁਆਰਾ ਨਾਮ ਲਿਖਿਆ ਜਾਂਦਾ ਮੈਂ ਮੰਤਰੀ ਜੀ ਮੁੱਦੇ ਤੇ ਰਹੀਏ ਦਰਜ ਹੋਏ ਨਹੀਂ ਸਰ ਮੁੱਦੇ ਤੇ ਲੱਗੇ ਤੇ ਮੈਂ ਮੁੱਦੇ ਤੇ ਵੀ ਆਉਣਾਗਾ ਮੈਂ ਮੁੱਦੇ ਤੇ ਵੀ ਬੋਲਣਾ ਤੁਸੀਂ ਬੈਠੋ ਜੀ ਪਰ ਲੇਕਿਨ ਹਰ ਉਹ ਵਿਅਕਤੀ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਆ ਕਿ ਹਰੇਕ ਨੂੰ ਮੌਕਾ ਮਿਲੇਗਾ ਤੁਹਾਨੂੰ ਮੌਕਾ ਮਿਲੇਗਾ ਜਿਹੜੇ ਜ਼ਵਾੜਿਆਂ ਦੇ ਘਰ ਚ ਪੈਦਾ ਹੋਇਆ ਆਊਗਾ

ਇੱਕ ਮਿੰਟ ਮੈਨੂੰ ਇਹ ਇੱਕ ਮਿੰਟ ਕਰੋ ਮੈਂ ਦੱਸਦਾ ਪੰਜਾਬ ਦੇ ਲੋਕਾਂ ਨੂੰ ਮੰਤਰੀ ਜੀ ਆਹ ਤੇਰੀ ਨਾ ਆਪਣਾ ਮੈਂ ਡੀਏ ਵੇਖ ਬੰਦ ਕਰੋ ਜੀ ਬੰਦ ਕਰੋ ਮੰਤਰੀ ਜੀ ਇੱਕ ਮਿੰਟ ਬੈਠੋ ਬੈਠੋ ਤੁਸੀਂ ਬੈਠੋ ਜੀ ਮੈਂ ਬੇਨਤੀ ਕਰਦਾ ਵੀ ਆਪਾਂ ਬਿੱਲ ਨੂੰ ਆਪਾਂ ਬਿੱਲ ਤੇ ਡਿਸਕਸ ਕਰੀਏ ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ ਬਹੁਤ ਜ਼ਰੂਰੀ ਬਿੱਲ ਹੈ ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖਿਏ ਸਰਦਾਰ ਅਰਪਾਲ ਸਿੰਘ ਟੀਮਾ ਜੀ ਜੀ ਮਾਜਿਸਟ੍ਰੇਟ ਸਾਹਿਬ ਐ ਬੁਰੜਾ ਨਹੀਂ ਚਾਹੁੰਦਾ ਅਸੀਂ ਮੈਂ ਸਿਰਫ ਇਤਿਹਾਸਿਕ ਦੀ ਗੱਲ ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ ਕਿਉਂਕਿ ਜਦੋਂ ਮੈਂ ਦੇਖਦਾ ਹੁੰਦਾ ਕਈ ਕਿਉਂਕਿ ਕੁਝ ਇਸ ਤਰ੍ਹਾਂ ਦੇ YouTube ਚੈਨਲ ਹੈ ਜਿੰਨਾ ਉੱਤੇ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਦੂਆ ਮਜ਼ਦੂਰ ਨੇ ਕੀ ਦਲਤਾਂ ਦੇ ਬੱਚੇ ਹੀ ਬਨੂਆ ਮਜ਼ਦੂਰ ਨੇ ਜੇ ਤੁਸੀਂ ਜੇ ਤੁਸੀਂ ਰਜ਼ਵਾਰਿਆਂ ਦੇ ਘਰੇ ਪੈਦਾ ਹੋਗੇ ਭਾਈ ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕਟਾਂ ਵਾਲੇ ਘਰਾਂ ਦੇ ਪੈਦਾ ਹੋਗੇ ਭਈ ਸਾਡਾ ਕੀ ਕਸੂਰ ਆ ਸਾਡਾ ਕੀ ਕਸੂਰ ਆ ਸਾਨੂੰ ਬਾਬਾ ਸਾਹਿਬ ਭਿੰਦਰਾਓ ਅੰਮੇੜਕੇ ਜੀ ਨੇ ਅਧਿਕਾਰ ਦਿੱਤਾ ਤੇ ਅਸੀਂ ਇਸ ਵਿਧਾਨ ਸਭਾ 'ਚ ਆ ਕੇ ਤੁਸੀਂ ਕਦੇ ਕਿਸੇ ਨੂੰ ਕੁਝ ਕਹਦੇ ਨਹੀਂ ਹੋ ਕਦੇ ਕਿਸੇ ਨੂੰ ਕੁਝ ਕਹਦੇ ਨਹੀਂ ਹੋ ਕਦੇ ਕਿਸੇ ਨੂੰ ਕੁਝ ਕਹਦੇ ਨਹੀਂ ਹੋ ਤੁਸੀਂ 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 ਝੂਠ ਬੋਲਦੇ ਰਹਿੰਦੇ ਹੋ ਮੈਂ ਤਾਂ ਤੁਹਾਡਾ ਥੋੜਾ ਜਿਹਾ ਕਿੱਸਾ ਰੱਖ ਰਿਹਾ ਤਾ ਤਰਫ ਹੁਣਾ ਮੈਨੂੰ ਮੈਨੂੰ ਤਰਫ ਖੈਰਾ ਸਾਹਿਬ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਆ ਆ ਮੈਂ ਤਾਂ ਤੁਹਾਡੀ ਅੱਗੇ ਮੈਨੂੰ ਤੁਹਾਨੂੰ ਨੇਮ ਕਰਨਾ ਪੈਣਾ ਹੈ ਲੈਟ ਮੇ ਕੰਪਲੀਟ ਕਹਿੰਦੇ ਦੜਬਾ ਤੁਸੀਂ ਬੈਠੋ ਲੈਟ ਮੇ ਕੰਪਲੀਟ ਮੈਂ ਲੈਟ ਲੈਟ ਮੀ ਡਿਸਾਈਡ ਕਰ ਕਹਿੰਦਾ ਲੈਟ ਮੀ ਡਿਸਾਈਡ ਮਤਲਬ ਬੰਦਾ ਪਾਰਲੀਮੈਂਟ ਦੀ ਲੈਗ ਚਾੜ ਕੇ ਆਇਆ ਇਹ ਹੀ ਨਹੀਂ ਪਤਾ ਕਿ ਕਦੋਂ ਵੇ ਅਦਾਲਤਾਂ ਨਹੀਂ ਆਈਆਂ ਦਿਸ ਇਜ਼ ਆ ਇਸ ਟਾਈਪ ਦੀ ਇਨਫੋਰਮੇਸ਼ਨ ਆ ਕਿੰਨਾ ਝੂਠ ਇੱਕ ਮਿੰਟ ਮੰਤਰੀ